Google Map ਇੱਕ ਲੋਕਪ੍ਰਿਯ ਨੈਵੀਗੇਸ਼ਨ ਐਪ ਹੈ, ਜੋ ਤੁਹਾਨੂੰ ਆਪਣੇ ਡੈਸਟੀਨੇਸ਼ਨ ਤੱਕ ਬਹੁਤ ਆਰਾਮ ਨਾਲ ਪਹੁੰਚਾਉਣ ਵਿੱਚ ਮਦਦ ਕਰ ਸਕਦਾ ਹੈ। ਇਹ ਐਪ ਕਈ ਤਰ੍ਹਾਂ ਦੇ ਫੀਚਰ ਆਫਰ ਕਰਦਾ ਹੈ, ਜਿਨ੍ਹਾਂ ਵਿੱਚੋਂ ਕੁਝ ਚਲਾਨ ਕੱਟਣ ਤੋਂ ਬਚਾਉਣ ਵਿੱਚ ਮਦਦ ਕਰ ਸਕਦੇ ਨੇ। ਇਹਨਾਂ ਫੀਚਰਸ ਬਾਰੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਸਪੀਡ ਲਿਮਟ ਵਾਰਨਿੰਗ: ਇਹ ਫੀਚਰ ਤੁਹਾਡੀ ਸਪੀਡ ਨੂੰ ਟਰੈਕ ਕਰਦਾ ਹੈ। ਜੇਕਰ ਤੁਸੀਂ ਸਪੀਡ ਲਿਮਟ ਤੋਂ ਵੱਧ ਤੇਜ਼ੀ ਨਾਲ ਡਰਾਈਵ ਕਰ ਰਹੇ ਹੋ, ਤਾਂ ਤੁਹਾਨੂੰ ਚੇਤਾਵਨੀ ਦਿੰਦਾ ਹੈ। ਇਹ ਫੀਚਰ ਤੁਹਾਨੂੰ ਚਲਾਨ ਕੱਟਣ ਤੋਂ ਬਚਾਉਣ ਵਿੱਚ ਮਦਦ ਕਰ ਸਕਦਾ ਹੈ। ਸਪੀਡ ਕੈਮਰਾ ਅਲਰਟ: ਇਹ ਫੀਚਰ ਤੁਹਾਨੂੰ ਉਹਨਾਂ ਸਪੀਡ ਕੈਮਰਿਆਂ ਦੀ ਜਾਣਕਾਰੀ ਦਿੰਦੇ ਹਨ, ਜੋ ਤੁਹਾਡੇ ਰਸਤੇ ਵਿੱਚ ਆ ਰਹੇ ਨੇ। ਇਹ ਫੀਚਰ ਤੁਹਾਨੂੰ ਸਪੀਡ ਕੈਮਰਿਆਂ ਤੋਂ ਬਚਣ ਵਿੱਚ ਮਦਦ ਕਰ ਸਕਦਾ ਹੈ। ਟ੍ਰੈਫਿਕ ਅਲਰਟ: ਇਹ ਫੀਚਰ ਤੁਹਾਨੂੰ ਸੜਕ ਤੇ ਹੋਣ ਵਾਲੀ ਭੀੜ ਤੇ ਹੋਰ ਰੁਕਾਵਟਾਂ ਬਾਰੇ ਜਾਣਕਾਰੀ ਦਿੰਦਾ ਹੈ। ਇਹ ਫੀਚਰ ਤੁਹਾਨੂੰ ਟ੍ਰੈਫਿਕ ਵਿੱਚ ਫਸਣ ਤੋਂ ਬਚਾਉਣ ਵਿੱਚ ਵੀ ਮਦਦ ਕਰ ਸਕਦਾ ਹੈ। ਇਸ ਫੀਚਰ ਨੂੰ ਐਕਟੀਵੇਟ ਕਰਨ ਲਈ ਤੁਹਾਨੂੰ ਆਪਣੇ Google Maps apps ਵਿੱਚ ਸੈਟਿੰਗਸ 'ਚ ਜਾਣਾ ਹੋਵੇਗਾ। ਫਿਰ ਤੁਹਾਨੂੰ ਨੈਵੀਗੇਸ਼ਨ ਟੈਬ ਤੇ ਜਾਣਾ ਹੋਵੇਗਾ ਤੇ ਡਰਾਈਵਿੰਗ ਵਿਕਲਪ ਨੂੰ ਚੁਣਨਾ ਹੋਵੇਗਾ। ਇਹਨਾਂ ਫੀਚਰਸ ਨੂੰ ਐਕਟੀਵੇਟ ਕਰਨ ਲਈ ਤੁਹਾਨੂੰ ਟੋਗਲ ਸਵਿਚ ਨੂੰ ਚਾਲੂ ਕਰਨਾ ਹੋਵੇਗਾ। ਇਹਨਾਂ ਫੀਚਰਸ ਦਾ ਇਸਤੇਮਾਲ ਕਰਕੇ ਤੁਸੀਂ ਚਲਾਨ ਕੱਟਣ ਤੋਂ ਬਚ ਸਕਦੇ ਹੋ ਤੇ ਸੁਰੱਖਿਅਤ ਡਰਾਈਵ ਕਰ ਸਕਦੇ ਹੋ। ਹਮੇਸ਼ਾ ਸਪੀਡ ਲਿਮਟ ਦਾ ਪਾਲਣ ਕਰੋ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਹਮੇਸ਼ਾ ਆਪਣੇ ਡਰਾਈਵਿੰਗ ਲਾਇਸੈਂਸ, ਬੀਮਾ ਤੇ ਹੋਰ ਜ਼ਰੂਰੀ ਦਸਤਾਵੇਜ਼ ਆਪਣੇ ਨਾਲ ਰੱਖੋ। ਆਪਣੇ ਵਾਹਨ ਦੀ ਰੱਖ ਰਖਾਅ ਚੰਗੀ ਤਰ੍ਹਾਂ ਕਰੋ। ਰਸਤੇ ਤੇ ਧਿਆਨ ਦਿਓ ਤੇ ਹੋਰ ਡਰਾਈਵਰ ਪ੍ਰਤੀ ਜਾਗਰੂਕ ਕਰੋ।